ਸਿੱਧਾ ਹੀ ਡੰਡਾ ਫੜਿਆ ਉਹਨੇ, ਬਰਸਾਤ ਸ਼ੁਰੂ ਕਰਤੀ ਉਹਦੇ। ਵੀ ਤੂੰ ਹੈ ਉਹ ਯਾਰ, ਅਸਲ ਵਿੱਚ ਨਾ ਚੱਕਰ ਇਹ ਹੈ, ਉਹ ਦਹਿਸ਼ਤ ਪਾਈ ਜਾਂਦਾ ਵੀ ਇਹ ਮੁੜ ਕੇ ਵੜੇ ਨਾ।
ਵੜੇ ਨਾ ਇੱਥੇ ਬਸ।
ਹੁਣ ਇਹ ਤਾਂ ਹੈ ਹੀ ਨਹੀਂ ਵੀ ਮੈਂ ਇਹਨੂੰ ਸਮਝਾ ਕੇ ਦੇਖਾਂ ਇੱਕ ਵਾਰੀ ਵੀ ਤੂੰ ਆਇਆ ਵੀ ਕਾਹਤੋਂ ਆਉਂਦਾ ਇੱਥੇ, ਕੀ ਚੱਕਰ ਹੈ। ਸਾਨੂੰ ਪੁੱਛੀ ਜਾਂਦਾ ਉਲਟਾ, ਇਹਦਾ ਘਰ ਕਿੱਥੇ ਹੈ? ਕਹਿੰਦਾ ਸੀਗਾ ਇਹੀ ਘਰ ਹੈ ਇਹਦਾ। ਉਹ ਇਹ ਕਹਿੰਦਾ ਘਰ ਨਹੀਂ ਇਹਦਾ, ਇੱਥੋਂ ਕਹਿੰਦਾ ਬੇਦਖਲ ਕੀਤਾ ਵਾ, ਇਹ ਘਰ ਨਹੀਂ ਇਹਦਾ।
ਆ ਦੇਖੋ, ਇੱਥੇ ਫੱਟੇ ਵਾਂਗੂ ਬੰਦਾ ਡਿੱਗਿਆ।
ਸਿੱਧਾ ਡਿੱਗਿਆ ਪਿੱਛੇ ਨੂੰ ਯਾਰ, ਇਹ ਸਿੱਧਾ ਹੀ ਵੱਜਿਆ ਪਿੱਛੇ ਉਹਦੇ।
ਓਹੋ, ਸਿਰ ਤੇ ਸੱਟ ਲੱਗੀ ਹੋਣੀ।
ਹਾਂਜੀ।
ਸਿਰ 'ਤੇ ਲੱਗੀ ਆ ਭਾਜੀ।
ਮੈਂ ਨਾ ਜਿਹੜੀ ਉਦਣ ਦੀ ਵੀਡੀਓ ਆ, ਉਹ ਪਾਤੀ ਹੈ ਵੀਡੀਓ ਨਾ, ਇੱਕ ਵਾਰੀ SHO ਸਾਹਿਬ ਨੂੰ ਆਪਣੇ।
ਧਰਮਪਾਲ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਨਿਊ ਫਤਿਹਗੜ੍ਹ।
ਤੇ ਸਰ, ਕੀ ਗੱਲਬਾਤ ਹੋਈ ਹੈ?
ਸਰ, ਉਹ ਕਿਰਾਏਦਾਰ ਸੀਗੇ ਜੀ, ਉਹਨਾਂ ਨੂੰ ਅਸੀਂ ਪਹਿਲਾਂ ਇੱਕ ਮਹੀਨਾ ਕਿਹਾ ਸੀ ਵੀ ਇੱਕ ਦੋ ਮਹੀਨੇ ਕਿਹਾ, ਮੈਂ ਕਮਰੇ ਖਾਲੀ ਕਰ ਦਿਓ ਵੀ ਸਾਡਾ ਘਰ ਦਾ ਲਗਾ ਝਗੜਾ ਜਿਹਾ ਚੱਲ ਰਿਹਾ। ਉਹ ਕਹਿੰਦੇ ਅਸੀਂ ਖਾਲੀ ਨਹੀਂ ਕਰਨਾ। ਫਿਰ ਉਹ ਲੜਾਈ ਕੁੱਟਮਾਰ ਕਰਨ ਲੱਗ ਪੈਂਦੇ, ਨਾਲ ਸਾਡੀ ਭੈਣ ਉਹਨਾਂ ਦੀ ਇਨਵੋਲਵ ਹੋ ਜਾਂਦੀ।
ਨਹੀਂ, ਹੁਣ ਕਿਹਨਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ ਤੁਹਾਡੇ ਨਾਲ?
ਇਹ ਤਿੰਨੇ ਬੰਦੇ ਜੀ, ਉਹ ਦੋਨੇ ਤੀਵੀਂ ਆਦਮੀ ਤੇ ਸਾਡੀ ਭੈਣ।
ਤੇ ਤੁਸੀਂ ਦੱਸ ਰਹੇ ਸੀ ਕਿ ਉਹਨਾਂ ਵੱਲੋਂ ਬਾਹਰੋਂ ਵੀ ਕਿਸੇ ਨੂੰ ਸੱਦਿਆ ਗਿਆ ਹੈ।
ਹਾਂਜੀ, ਬੰਦੇ ਸੀਗੇ, ਫਿਰ ਹੁਣ ਹਨੇਰੇ ਕਰਕੇ ਮੈਨੂੰ ਪਤਾ ਨਹੀਂ ਲੱਗਾ ਜੀ ਕਿਹੜੇ ਕਿਹੜੇ ਸੀਗੇ, ਪਰ ਉਹਨਾਂ ਨੂੰ ਤਾਂ ਪਤਾ ਹੀ ਆ ਵੀ ਕਿਹੜੇ ਬੰਦੇ ਆਏ ਹੋਏ ਸੀ।
ਕਿੰਨੇ ਕੁ ਵਿਅਕਤੀਆਂ ਵੱਲੋਂ ਕੁੱਟਮਾਰ ਕੀਤੀ ਗਈ ਹੈ ਤੁਹਾਡੇ ਨਾਲ?
ਚਾਰ ਪੰਜ ਜਣੇ ਸੀਗੇ ਜੀ।
ਤੇ ਸੱਟਾਂ ਕਿੱਥੇ ਕਿੱਥੇ ਆ ਭਾਜੀ?
ਸਾਰੀ ਪਿੱਠ ਤੇ ਆ, ਲੱਤਾਂ ਤੇ ਆ, ਸਿਰ 'ਚ ਆ, ਮੱਥੇ ਤੇ ਆ।
ਕਿੰਨੇ ਟਾਈਮ ਤੋਂ ਕਿਰਾਏਦਾਰ ਤੁਹਾਡੇ ਰਹਿ ਰਹੇ ਸੀ ਉੱਥੇ?
ਉਹ 3-4 ਸਾਲ ਤੋਂ ਰਹਿੰਦੇ ਆ ਜੀ।
ਤੇ ਹਸਪਤਾਲ?
ਹਾਂਜੀ, ਉੱਥੇ ਲਾਗੇ ਬੰਦੇ ਸੀਗੇ, ਉਹਨਾਂ ਦੇ ਘਰ ਕੈਮਰਾ ਲੱਗਾ, ਉਹਨਾਂ ਦੇ ਵੀ ਹੋਣੇ ਹੀ ਆ, ਤੇ ਸ਼ਾਇਦ ਕਿਸੇ ਬੰਦੇ ਨੇ ਵੀਡੀਓ ਬਣਾਈ ਹੋਵੇ।
ਤੇ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਉਹਨਾਂ ਕੋਲ ਇਹ ਜੀ ਇਨਸਾਫ ਮੰਗਦੇ ਆਪਾਂ, ਹੋਰ ਕੀ ਕਰ ਸਕਦੇ, ਕਿਉਂਕਿ ਲੜਾਈ ਲੜਨ ਵਾਲੇ ਤਾਂ ਹੈ ਨਹੀਂ ਹੁਣ। 48 ਸਾਲ ਉਮਰ ਹੋ ਗਈ, ਹੁਣ ਕਿਹਨਾਂ ਲੜਦੇ ਫਿਰਾਂਗੇ।
ਹਾਂਜੀ, ਇਹ ਧਰਮਪਾਲ ਸਨ of Fateh Singh, ਵਾਸੀ ਮਾਲਪੁਰ, ਹਾਲ ਵਾਸੀ ਨਿਊ ਫਤਿਹਗੜ੍ਹ, ਇਹਨਾਂ ਨਾਲ ਕੰਪਲੇਂਟ ਆਈ ਸੀ ਵੀ ਮੇਰੇ ਨਾਲ ਕੁੱਟਮਾਰ ਕੀਤੀ ਹੈ ਸਾਡੇ ਕਿਰਾਏਦਾਰਾਂ ਨੇ ਤੇ ਕੁਝ ਹੋਰ ਅਣਪਛਾਤੇ ਬੰਦਿਆਂ ਨੇ, ਤੇ ਜਿਹਦੇ ਤੇ ਮੁਕੱਦਮਾ ਜਿਹੜਾ ਹੈ ਦਰਜ ਕੀਤਾ ਗਿਆ, ਜਿਹਦੇ ਚ ਭੁਪਿੰਦਰ ਸਿੰਘ ਭਿੰਦਾ ਤੇ ਉਹਦੀ ਪਤਨੀ ਰਾਣੀ ਤੇ ਇੱਕ ਬਲਵੀਰ ਸਿੰਘ ਨੇ, ਕੋਈ ਨਾਮਲੂਮ ਬੰਦੇ ਨੇ, ਉਹਦੇ ਪਰ FIR ਦਰਜ ਹੈ। ਜਿਹੜੇ ਦੋਸ਼ੀ ਘਰਾਂ ਤੋਂ ਭੱਜੇ ਹੋਏ ਆ, ਰੇਡ ਕੀਤੇ ਜਾ ਰਹੇ ਆ, ਉਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਏਗਾ ਤੇ ਜੋ ਵੀ ਬਣਦੀ ਕਾਰਵਾਈ ਹੈ।